ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਮੈਂ ਅੱਜ ਤੁਹਾਨੂੰ ਲੈ ਕੇ ਆਇਆ ਪਿੰਡ ਕੇਰਾ ਚੱਕ। ਤੇ ਕੇਰਾ ਚੱਕ ਪਿੰਡ ਹੈ ਜਿਹੜਾ, ਇਹ ਗੰਗਾਨਗਰ ਜ਼ਿਲ੍ਹੇ ਦਾ ਪਿੰਡ ਹੈ। ਲਾਲਗੜ੍ਹ ਤੋਂ 5-4 ਕਿਲੋਮੀਟਰ ਦੂਰ ਤੇ ਇਹ ਪਿੰਡ ਹੈ ਕੇਰਾ ਚੱਕ। ਤੇ ਕੇਰਾ ਚੱਕ ਪਿੰਡ ਦੇ ਵਿੱਚ ਬਾਈ ਹੰਸਰਾਜ ਦੀ ਮਿਹਨਤ ਬੋਲਦੀ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਮਿਹਨਤ ਜਿਹੜੀ ਬਾਈ ਦੀ ਹੈਗੀ 28 ਸਾਲਾਂ ਦੀ ਮਿਹਨਤ ਹੈ। ਤੇ 28 ਸਾਲਾਂ ਦੀ ਮਿਹਨਤ ਦਾ ਜਿਹੜਾ ਮੁੱਲ ਹੈ ਉਹ ਤੁਹਾਡੇ ਸਾਹਮਣੇ ਖੜਾ ਹੈ। ਤੇ ਬਾਈ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਤੇ ਪਹਿਲਾਂ ਬਾਈ ਨੂੰ ਪੁੱਛਦੇ ਹਾਂ ਪੂਰੀ ਡਿਟੇਲ ਤੇ ਫੁੱਲ ਜਾਣਕਾਰੀ ਦੇਵਾਂਗੇ ਤੁਹਾਨੂੰ ਘੋੜੀਆਂ ਦੇ ਬਾਰੇ ਵੀ ਜਿਹੜੀਆਂ ਆਪਾਂ ਆਖਦੇ ਨੇ ਜੀ ਘੋੜੀਆਂ ਸੰਭਾਲਣੀਆਂ ਔਖੀਆਂ, ਇਦਾਂ ਕਰਨੀਆਂ ਔਖੀਆਂ। ਬਹੁਤ ਹੀ ਮਿਹਨਤ ਦੇ ਨਾਲ ਬਾਈ ਨੂੰ ਜਿਹੜਾ ਇਹ ਘੋੜੀਆਂ ਦਾ ਫਲ ਮਿਲਿਆ ਉਹ ਤੁਹਾਡੇ ਸਾਹਮਣੇ ਹੈ। ਤੇ ਬਾਈ ਤੋਂ ਪੂਰੀ ਲਵਾਂਗੇ ਡਿਟੇਲ, ਪੂਰੀ ਜਾਣਕਾਰੀ ਲਵਾਂਗੇ ਘੋੜੀਆਂ ਦੀ। ਤੇ ਬਾਈ ਕੋਲ ਇੱਕ ਘੋੜਾ ਹੈ ਬਹੁਤ ਸੋਹਣਾ, ਤੇ ਉਹਨੂੰ ਵੀ ਤੁਹਾਨੂੰ ਦਿਖਾਵਾਂਗੇ, ਉਸ ਘੋੜੇ ਨੂੰ ਵੀ। ਤੇ ਪਹਿਲਾਂ ਕਰਦੇ ਹਾਂ ਬਾਈ ਨਾਲ ਆਪਾਂ ਗੱਲਾਂ ਬਾਤਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਪਹਿਲਾਂ ਤਾਂ ਤੁਹਾਡਾ ਸਤਿ ਸ੍ਰੀ ਅਕਾਲ ਬਲਕਰਨ ਜੀ, ਇੱਥੇ ਆਉਣ ਦਾ ਧੰਨਵਾਦ, ਤੇ ਦੂਜਾ ਮੇਰੇ ਅਕਾਲ ਪੁਰਸ਼ ਦਾ। ਤੇ ਹੁਣ ਪੁੱਛੋ ਜੀ ਮੇਰੇ ਤੋਂ ਸਵਾਲ।
ਅੱਛਾ ਬਾਈ ਜੀ, ਪਹਿਲਾਂ ਇਹ ਦੱਸੋ ਵੀ ਜਿਹੜਾ ਘੋੜੀਆਂ ਦਾ ਕੰਮ ਹੈ ਤੁਸੀਂ ਕਦੋਂ ਦਾ ਸਟਾਰਟ ਕੀਤਾ ਇਹ?
28 ਸਾਲ ਲੱਗ ਜਾਂਦੇ ਜੀ ਇਸ ਮਿਹਨਤ ਦੇ ਵਿੱਚ, 28 ਸਾਲ ਲੱਗ ਗਏ ਜੀ ਮੈਨੂੰ ਪੂਰੇ।
ਅੱਛਾ, 28 ਸਾਲ। ਤੇ ਪਹਿਲਾਂ ਕਿੰਨੀਆਂ ਘੋੜੀਆਂ ਤੋਂ ਤੁਸੀਂ ਕੰਮ ਸਟਾਰਟ ਕੀਤਾ?
ਘੋੜੀ ਬਾਈ ਇੱਕ ਲਿਆਂਦੀ, ਉਹ ਮਾਲਾ ਰੋਲ ਗਦੋਲ ਹੋ ਗਿਆ। ਫਿਰ ਇੱਕ ਘੋੜਾ ਤਿਆਰ ਕੀਤਾ, ਉਹ ਰੋਲ ਗਦੋਲ ਹੋ ਗਿਆ। ਕਹਿਣ ਦਾ ਮਤਲਬ ਵੀ ਸਾਥ, ਬੱਚੇ ਛੋਟੇ ਸੀਗੇ, ਸਾਥ ਨਹੀਂ ਮਿਲਿਆ ਮੈਨੂੰ ਕਿਸੇ ਦਾ ਹੀ।
ਅੱਛਾ,
ਤੇ ਫਿਰ ਮੈਨੂੰ ਪ੍ਰਮਾਤਮਾ ਨੇ ਮੈਨੂੰ ਸਾਥ ਦਿੱਤਾ ਤੇ 28 ਸਾਲ ਲੱਗ ਗਏ। ਪਰ 28 ਸਾਲਾਂ ਦਾ ਤੁਹਾਡੇ ਸਾਹਮਣੇ ਦੇਖ ਲਓ, ਕੋਈ ਕਹਿੰਦਾ ਨਾ ਵੀ ਘੋੜੀਆਂ ਆਏ ਐ ਫਲਾਨਾ, ਮਿਹਨਤ ਬਾਈ ਕਰਾਂਗੇ ਨਾ ਤਾਂ ਘੋੜੀਆਂ ਦੇ ਵਿੱਚੋਂ ਕੋਈ ਕੁਛ ਹੀ ਲੈ ਸਕਦਾ। ਇੰਨਾ ਮੈਂ ਆਪਦਾ ਇਹ ਸਫ਼ਰ ਕੱਢ ਕੇ ਲਿਆਇਆ ਇੱਥੋਂ ਤੱਕ।
ਠੀਕ ਹੈ ਜੀ। ਇਹ ਜਿੰਨੇ ਜਾਨਵਰ ਆਪਾਂ ਦੇਖ ਰਹੇ ਹਾਂ ਇਹ ਤੁਹਾਡੇ ਆਪਦੇ ਹੈ, ਘਰ ਦੇ ਹੈ?
ਹਾਂਜੀ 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 ਹਾਂਜੀ।
ਅੱਛਾ, ਸਭ ਤੋਂ ਪਹਿਲਾਂ ਜਿਹੜੀ ਤੁਸੀਂ ਘੋੜੀ ਲੈ ਕੇ ਆਏ ਸੀ ਉਹ ਕਿਹੜੀ ਘੋੜੀ ਹੈ ਨਾ ਜਾਨਵਰ ਚੋਂ?
ਉਹ ਜੀ ਇਹਦੀ ਮਾਂ ਲੈ ਕੇ ਆਏ ਸੀ ਜੀ ਉਹ।
ਵੱਡੀ ਘੋੜੀ ਦਿਖਾਓ। ਅੱਛਾ, ਐਸ ਦੀ ਮਾਂ।
ਹਾਂਜੀ, ਉਹ ਆਪਣੀ ਚਲੀ ਗਈ ਸੀ ਉਹ ਜੀ।
ਠੀਕ ਹੈ ਜੀ।
ਅਸੀਂ ਫਿਰ ਉਹ ਜਦੋਂ ਚਲੀ ਗਈ, ਫਿਰ ਇਹ 6 ਮਹੀਨਿਆਂ ਦੀ ਸੀ, ਉਸ ਨੂੰ ਤਿਆਰ ਕੀਤੀ ਆਪਣੀ। ਇਹ ਹਬੋਰ ਲੈਂਦੀ ਆ, ਵੱਡੇ ਘੋੜੇ ਦਾ ਬੱਚਾ ਸੀ, ਉਸ ਦੀ ਹੈ ਜੀ ਇਹ।
ਅੱਛਾ, ਇਹ ਹਬੋਰ ਲਾਈਨ ਦੀ ਹੈ। ਇਹ ਤੁਸੀਂ ਪਹਿਲੀ ਘੋੜੀ ਲੈ ਕੇ ਆਏ?
ਹਾਂਜੀ, ਇਹਦੀ ਮਾਂ। ਹਾਂ ਜੀ, ਇਹਦੀ ਮਾਂ ਪਹਿਲੀ ਲਏ ਸੀਗੇ। ਬਾਅਦ ਚ ਜਦੋਂ ਸਫ਼ਰ ਚੱਲਦਾ ਆਇਆ, ਕੱਟ ਹੁੰਦਾ ਆਇਆ, ਚੱਲਦਾ ਆਇਆ, ਫਿਰ ਰਹੇ ਨਹੀਂਗੇ।
ਠੀਕ ਹੈ ਜੀ,
ਫਿਰ ਅਸੀਂ ਇਹਦੀ ਮਾਂ ਜਦੋਂ ਲਿਆਏ, ਅਸੀਂ ਉਸ ਨੂੰ ਤਿਆਰ ਕੀਤੀ। ਫਿਰ ਇਹਦੀ ਮਾਂ ਚਲੀ ਗਈ, ਫਿਰ ਇਹਨੂੰ ਤਿਆਰ ਕੀਤੀ ਅਸੀਂ, 6 ਮਹੀਨੇ ਦੀ ਸੀ, ਫਿਰ ਵੀ ਨਹੀਂ ਹੌਸਲਾ ਸਿੱਟਿਆ।
ਠੀਕ ਹੈ ਜੀ।
ਉਹ ਤੋਂ ਬਾਅਦ ਜੀ ਆਹ ਜਿਹੜੀ ਇਹ ਆਪਣੇ ਆਹ ਇੱਧਰ ਘੋੜੀ ਦਿਖਾਓ।
ਇਹਦੀ ਕੀ ਡਿਟੇਲ ਹੈ? ਪਹਿਲਾਂ ਇਹਦੀ ਡਿਟੇਲ ਦੱਸੋ।
ਇਹ ਜੀ ਆਪਣੇ ਹੁਣ ਛਿੱਗ ਦੇ ਕੱਢਦੀ ਆ, ਤੇ ਇਹਦਾ ਇੱਕ ਬੱਚਾ ਸੀਗਾ, ਉਹ 7,40,000 ਦਾ ਗਾਂਹ ਗਿਆ।
ਠੀਕ ਹੈ,
ਆਪਾਂ ਤਾਂ ਰੇਟ ਠੀਕ ਹੀ ਦੇਤਾ ਸੀਗਾ ਵੀ ਸਾਹਮਣੇ ਤੋਂ ਮਾਰਿਆ ਨਾ।
ਠੀਕ ਹੈ। ਇਹਦੀ ਕਿੰਨੀ ਹਾਈਟ ਹੈ ਇਸ ਘੋੜੀ ਦੀ?
ਇਹਦੀ ਜੀ 63 ਮੰਨੋ ਤੁਸੀਂ।
63 ਇੰਚ।
ਹਾਂ, ਫੱਟੀ ਵਾਲੀ 63 ਹੈਗੀ। ਤੇ ਹੁਣ ਇਹ 5 ਮਹੀਨਿਆਂ ਦੀ, 15 ਤਰੀਕ ਤੋਂ ਮੰਨ ਲਾ ਦੁਬਾਰੇ ਸੁਪਰ ਹੈ, 15 ਨੂੰ ਪੰਜਵਾਂ ਲੱਗ ਜੂਗਾ ਇਹ।
ਠੀਕ ਹੈ, ਠੀਕ ਹੈ ਜੀ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਬਾਈ ਦੀ ਮਿਹਨਤ ਜਿਹੜੀ ਹੈ ਉਹ ਬੋਲਦੀ ਹੈ। ਤੇ ਤੁਹਾਨੂੰ ਸਾਰੀਆਂ ਘੋੜੀਆਂ ਤੇ ਮਰਾਉਣੇ ਆ ਝਾਤ। ਆ ਜਾਓ ਦੋਸਤੋ, ਤੁਹਾਨੂੰ ਦਿਖਾਉਣੇ ਆ ਜਿਹੜੇ ਬਾਈ ਕੋਲੇ ਗਾਂ ਅੱਗੇ ਜਾਨਵਰ ਹੈ, ਤੇ ਲੈ ਕੇ ਚੱਲਦੇ ਆ ਤੁਹਾਨੂੰ ਉਸ ਪਾਸੇ।
ਆ ਇੱਧਰ ਪੁੱਤ।
ਤੇ ਦੋਸਤੋ, ਇਹ ਹੈ ਬਾਈ ਹੋਰਾਂ ਕੋਲੇ ਵੱਡੀ ਘੋੜੀ।
ਆ ਹੈ ਜੀ ਵੱਡੀ, ਊਂ ਤਾਂ ਵੱਡੀ ਹੈ ਜੀ ਸਾਡੇ ਘਰ ਦੇ ਵਿੱਚ, ਤੇ ਊਂ ਇਹ ਛਿੱਗ ਦੇ ਇਹ ਕੱਢਦੀ ਆ।
ਅੱਛਾ, ਛਿੱਗ ਦੇ ਇਹ ਕੱਢਦੀ ਹੈ।
ਹਾਂਜੀ, ਛਿੱਗ ਦੇ ਇਹ ਕੱਢਦੀ ਆ।
ਦੇਖ ਸਕਦੇ ਹੋ ਤੁਸੀਂ,
ਆਹ ਦੇਖ ਲਓ ਜੀ, ਦੰਦ ਪੱਟ ਕੇ ਦਿਖਾ ਦਿੰਦੇ ਆ, ਕੋਈ ਬੰਦਾ ਕਹਿ ਸਕਦਾ।
ਅੱਛਾ, ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਆਪਣੇ ਸੂਰੇ ਵਾਲੀ ਲਾਈਨ ਆ ਜੀ, ਖਲੀ ਸੀ ਉਸ ਦਾ, ਇਹ ਉਹਨਾਂ ਦੀ ਮੰਨ ਲੈ ਹੈਗੀ ਲਾਈਨ ਹੈ ਜੀ, ਇਹ ਸੂਰੇ ਵਾਲੀ ਲਾਈਨ ਦੀ ਆਪ ਹਾਂਜੀ, ਹਾਂਜੀ।
ਹਾਂ, ਸੂਰੇ ਵਾਲੀ। ਸੂਰੇ ਵਾਲੀ ਲਾਈਨ ਦੀ ਹੈ। ਠੀਕ ਹੈ, ਠੀਕ ਹੈ। ਤੇ
ਹੁਣ ਮਹਾਰਾਣਾ ਡੋਡ ਹੈ ਨਾ ਜੀ, ਉਸ ਤੋਂ ਇਹ ਗੱਭਣ ਆ।
ਮਹਾਰਾਣਾ ਡੋਡ। ਅੱਛਾ, ਉਸ ਤੋਂ ਗੱਭਣ ਹੈ।
ਦੁਬਾਰੇ।
ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਜਿਹੜੀ ਬਾਈ ਹੋਰਾਂ ਦੀ ਮਿਹਨਤ ਆ, ਉਹ ਬੋਲ ਰਹੀ ਹੈ। ਮੈਂ ਦਿਖਾ ਰਿਹਾ ਤੁਹਾਨੂੰ ਇਸੇ ਘੋੜੀ ਦੀ ਜਿਹੜੀ ਇਹ ਬੱਚੀ ਹੈ।
ਹਾਂਜੀ, ਹਾਂਜੀ।
ਇਹ ਦਿਖਾ ਰਿਹਾ ਤੁਹਾਨੂੰ ਮੈਂ ਉਸੇ ਘੋੜੀ ਦੀ ਬੱਚੀ, ਦੋਸਤੋ ਦੇਖ ਸਕਦੇ ਹੋ। ਇਹਦੀ ਕੀ ਡਿਟੇਲ ਹੈ ਜੀ?
ਇਹ ਜੀ 9 ਮਹੀਨਿਆਂ ਦੀ ਹੈ ਜੀ, ਇਹ ਬੈਲਾਰੂਸ ਦੀ ਆ।
ਅੱਛਾ, ਬੈਲਾਰੂਸ ਦੀ।
ਹਾਂਜੀ, ਇਹ 9 ਮਹੀਨਿਆਂ ਦੀ ਹੈ ਜੀ, ਆ ਦੇਖ ਲਓ, ਬੈਲਾਰੂਸ ਦੀ ਹੈ ਤੇ 2 ਮਹੀਨੇ ਹਾਂਜੀ, ਹਾਂਜੀ, ਇਹ ਚੰਨੀ ਵਾਲੇ ਘੋੜੇ ਦੀ, ਆ ਦੇਖ ਲਓ ਜੀ।
ਚੰਨੀ ਵਾਲੇ ਘੋੜੇ ਦੀ। ਦੋਸਤੋ, ਦੇਖ ਸਕਦੇ ਹੋ ਤੁਸੀਂ ਬਾਈ ਚੰਨੀ ਵਾਲੇ ਘੋੜੇ ਦੀ ਜਿਹੜੀ ਬੈਲਾਰੂਸ ਦੀ ਇਹ ਬੱਚੀ ਹੈ।
ਹਾਂਜੀ, ਹਾਂਜੀ।
9 ਮਹੀਨਿਆਂ ਦੀ
9 ਮਹੀਨਿਆਂ ਦੀ ਹੈ ਜੀ, ਆਹ ਇਹਦੀ ਮਾਂ ਹੈ।
ਤੇ ਬਹੁਤ ਹੀ ਸੋਹਣੇ ਜਿਹੜੇ ਜਾਨਵਰ ਹੈ ਬਾਈ ਕੋਲੇ ਤੇ ਬਹੁਤ ਹੀ ਜਿਹੜੇ ਬਾਈ ਮਿਹਨਤ ਕਰਦੇ ਆ ਜਾਨਵਰਾਂ ਤੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਜਿਹੜਾ ਬਾਈ ਕੋਲੇ ਵੱਡਾ ਘੋੜਾ ਹੈ।
ਹਾਂਜੀ, ਹਾਂਜੀ।
ਤੇ ਉਸ ਤੇ ਮਰਾਉਣੇ ਆ ਝਾਤ ਦੋਸਤੋ, ਉਦੋਂ ਬਾਅਦ ਫਿਰ ਆਪਾਂ ਕਰਾਂਗੇ ਗੱਲਾਂ ਬਾਤਾਂ।
ਬੱਚੀ ਆ, ਆਹ ਇਹਦੀ ਬੱਚੀ ਆ ਆਹ।
ਆ ਜਾ।
ਹਾਂ, ਆ।
ਅੱਛਾ।
ਇਹ ਜੀ ਆਪਣੇ ਸਮੁੰਦਰ ਦਾ ਬੱਚਾ ਹੈ ਜੀ, ਮੋਹਨਪੁਰੇ ਬਾਈ ਰਵੀ ਕੋਲੇ।
ਰਵੀ ਕੋਲੇ, ਹਾਂ।
ਹਾਂ, 68 ਇੰਚ ਦਾ ਘੋੜਾ ਹੈ ਜੀ, ਬਹੁਤ ਚੰਗਾ। ਤੇ ਉਹਦੀ ਬੱਚੀ ਹੈ ਜੀ ਆ, 9 ਮਹੀਨੇ, 8 ਕੁ ਮਹੀਨਿਆਂ ਦੀ ਹੈ ਜੀ, ਇਹ 8 ਮਹੀਨਿਆਂ ਦੀ ਹੈ ਇਹ।
ਤੇ ਦੋਸਤੋ, ਇਹ ਵੀ ਤੁਸੀਂ ਦੇਖ ਸਕਦੇ ਹੋ, ਦੀ ਬੱਚੀ ਹੈ ਇਹ।
ਆਹ ਦੇਖ ਲਓ ਜੀ। ਵੇਸ ਸਪੋਰਟ ਹੈ ਜੀ।
ਸਮੁੰਦਰ ਦੀ ਪੋਤੀ ਹੈ ਤੇ ਰਵੀ ਵਾਲੇ ਘੋੜੇ ਦੀ ਬੱਚੀ ਹੈ ਬਾਦਲ ਦੀ।
ਹਾਂਜੀ, ਹਾਂਜੀ, ਆਹ ਦੇਖੋ ਤੁਹਾਡੇ ਕੋਲੇ।
ਤੇ ਦੋਸਤੋ, ਬਾਈ ਬਹੁਤ ਮਿਹਨਤ ਕਰਦਾ ਜਾਨਵਰਾਂ
ਮਿਹਨਤ ਦਾ ਫਲ ਹੈ ਜੀ ਸਾਰਾ ਇਹ, ਮਿਹਨਤ ਕਰੋਗੇ ਤਾਂ ਕੁਝ ਹੋ ਜਾਊਗਾ ਜੀ। ਹਾਂ, ਆਹ ਘੋੜੀ ਵਿਖਾਤੀ ਜੀ।
ਤੇ ਦੋਸਤੋ, ਆਪਾਂ ਲੈਨੇ ਆ ਜਿਹੜਾ ਬਾਈ ਹੋਰਾਂ ਕੋਲੇ ਘੋੜਾ ਹੈ, ਬਹੁਤ ਹੀ ਸੋਹਣਾ ਘੋੜਾ ਹੈ। ਤੁਸੀਂ ਉਹਦੀ ਚਾਲ ਢਾਲ ਸਭ ਤੁਹਾਨੂੰ ਦਿਖਾਈ ਹੈ। ਬਹੁਤ ਸੋਹਣੀ ਜਿਹੜੀ ਘੋੜੇ ਦੀ ਹਾਈਟ ਹੈ ਤੇ ਬਹੁਤ ਹੀ ਲੰਬਾਈ ਚੌੜਾਈ ਹਾਈਟ, ਤੇ ਤੁਸੀਂ ਗਰਦਨ ਦਾ ਦੇਖ ਸਕਦੇ ਹੋ, ਬਹੁਤ ਸੋਹਣਾ ਘੋੜਾ ਹੈ, ਕੰਨਾਂ ਦਾ ਬੜਾ ਸ਼ੌਕੀਨ ਘੋੜਾ ਹੈ। ਤੇ ਬਾਈ ਹੋਰਾਂ ਤੋਂ ਲੈਨੇ ਆ ਪੂਰੀ ਡਿਟੇਲ। ਬਾਈ, ਇਹ ਕਿੰਨੇ ਮਹੀਨਿਆਂ ਦਾ ਜਿਹੜਾ ਬੱਚਾ ਹੈ ਤੁਹਾਡੇ ਕੋਲੇ?
ਬਾਈ, ਇਹ ਹੈਤੀ 20 ਮਹੀਨਿਆਂ ਦਾ ਹੋਇਆ ਆਪਣਾ।
ਅੱਛਾ।
21ਵੀਂ ਮਹੀਨੇ ਚ ਪੈਰ ਪਾਇਆ ਹੈਤੀ, 10 ਕੁ ਦਿਨ ਉੱਤੇ ਗਏ ਆ।
ਅੱਛਾ, ਤੇ ਕਿਹੜੀ ਲਾਈਨ ਚੋਂ ਇਹ?
ਇਹ ਬਾਈ ਪ੍ਰਿੰਸ ਡੋਡ ਦਾ ਪੋਤਾ ਹੋ ਗਿਆ।
ਹਾਂ।
ਤੇ ਫਤਿਹ ਘੋੜਾ ਜਿਹੜਾ ਸਿੱਧੂ ਸਟੱਡ ਫਾਰਮ ਬੁੱਧਰ ਵਾਲੀ।
ਹਾਂਜੀ।
ਉਹਦਾ ਬੇਟਾ ਹੋ ਗਿਆ ਇਹ।
ਅੱਛਾ, ਉਹਦਾ ਬੱਚਾ ਹੋ ਗਿਆ।
ਹਾਂਜੀ।
ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ ਘੋੜੇ ਦੀ ਜਿਹੜੀ ਇਹ ਬਾਈ ਹੋਰਾਂ ਕੋਲੇ ਘੋੜਾ ਹੈ, ਬਹੁਤ ਹੀ ਸੋਹਣਾ ਇਹ ਜਾਨਵਰ ਹੈ। ਤੇ ਇਹਦੇ ਤੁਸੀਂ ਦੇਖ ਸਕਦੇ ਹੋ ਕੰਨਾਂ ਦਾ ਬੜਾ ਸ਼ੌਕੀਨ ਹੈ ਤੇ ਹਾਈਟ ਗਰਦਨ ਪੱਖੋਂ ਤੇ ਕੋਈ ਵੀ ਕਮੀ ਇਸ ਜਾਨਵਰ ਦੇ ਵਿੱਚ ਨਹੀਂ ਹੈ, ਇਸ ਬੱਚੇ ਦੇ ਵਿੱਚ ਕੋਈ ਕਮੀ ਨਹੀਂ ਹੈ, ਹਾਈਟ ਪੱਖੋਂ ਕੋਈ ਕਮੀ ਨਹੀਂ ਹੈ, ਗਰਦਨ ਪੱਖੋਂ ਕੋਈ ਕਮੀ ਨਹੀਂ ਹੈ।
65 ਇੰਚ ਹਾਈਟ ਹੋ ਗਈ।
ਤੇ 65 ਇੰਚ ਬਾਈ ਦੱਸਦੇ ਵੀ ਹਾਈਟ ਹੈ ਇਹਦੀ ਫੱਟੀ ਮਾਰਮੀ। ਤੇ ਦੋਸਤੋ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਘੋੜਾ ਬਾਈ ਹੋਰਾਂ ਕੋਲੇ ਪਿੰਡ ਕੇਰਾ ਚੱਕ ਬਾਈ ਹੰਸਰਾਜ ਕੋਲੇ, ਤੇ ਬਹੁਤ ਹੀ ਸਾਂਭ ਸੰਭਾਲ ਦੇ ਨਾਲ ਇਹ
27 ਮਹੀਨੇ ਤੋਂ ਕਿਹੜਾ ਬਾਈ ਪੰਜ ਚਾਰ ਘੋੜੀਆਂ ਛੱਡਾਂਗੇ ਆਪਾਂ, ਵਧੀਆ ਹਾਈਟ ਵਾਲੀਆਂ ਘੋੜੀਆਂ ਤੇ ਛੱਡਾਂਗੇ।
ਠੀਕ ਹੈ, ਠੀਕ ਹੈ।
ਤੇ ਉਹ ਤੋਂ ਗਾਂਹ ਜਿਵੇਂ ਵੀ ਪਰਮਾਤਮਾ ਨੇ ਚਾਹਿਆ, ਜੋ ਰਿਜ਼ਲਟ ਆਏ, ਜੋ ਵੀ ਵਧੀਆ ਰਿਜ਼ਲਟ ਆਏ, ਲੋਕਾਂ ਨੂੰ ਆਪੇ ਹੀ ਚੰਗਾ ਲੱਗੂਗਾ, ਤਾਂ ਆਪਾਂ ਇਹਦੀ ਸਰਵਿਸ ਚਾਲੂ ਕਰ ਦਾਂਗੇ।
ਇਹ ਬਾਈ ਇਹਦੀ ਜਿਹੜੀ ਸਾਂਭ ਸੰਭਾਲ ਹੈ, ਇਹ ਤੁਸੀਂ ਖੁਦ ਕਰਦੇ ਹੋ?
ਹਾਂਜੀ, ਪਾਪਾ ਜੀ ਉਰੇ ਕਰਦੇ ਆ, ਸਾਰਾ ਦਿਨ ਇਹਨਾਂ 'ਚ ਹੀ ਰਹਿੰਦੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੇਖ ਸਕਦੇ ਹੋ ਦੋਸਤੋ ਤੁਸੀਂ ਜਿਹੜੀ ਮਿਹਨਤ, ਅਗਲਾ ਕਹਿੰਦਾ ਮਿਹਨਤ ਦਾ ਮੁੱਲ, ਮਿਹਨਤ ਦਾ ਮੁੱਲ ਦੋਸਤੋ ਇਹ ਹੈ ਜਦੋਂ ਪੂਰੇ ਪਿਆਰ ਨਾਲ ਦੇਖ ਸਕਦੇ ਹੋ ਕਿੰਨਾ ਸੀਲ ਤੇ ਜਾਨਵਰ ਕਿੰਨਾ ਸਿਆਣਾ ਜਾਨਵਰ ਹੈ।
ਅਸੀਂ ਮੇਰਾ ਸਾਡਾ ਬੱਚੇ ਦਾ ਵੇਖ ਲਓ ਤੁਹਾਡੇ ਕੋਲ ਆਹ ਵੇਖ ਲਓ ਜੀ, ਕਿਵੇਂ ਮਰਜ਼ੀ ਕਰੀ ਚੱਲੋ,
ਤੁਸੀਂ ਦੇਖ ਸਕਦੇ ਹੋ ਬਾਈ ਹੋਰੇ ਉਹਦੇ ਨਾਲ ਕਿਵੇਂ ਚਾਅ ਲਾਡ ਕਰਦੇ ਆ, ਨਹੀਂ ਤਾਂ ਆਮ ਅੱਜ ਕੱਲ੍ਹ ਤੁਸੀਂ ਘੋੜੇ ਦੇਖਦੇ ਹੋ ਬਹੁਤ ਹਕਾਰ ਦੇ ਵਿੱਚ ਬੰਦੇ ਨੂੰ ਨੇੜੇ ਨਹੀਂ ਆਉਣ ਦਿੰਦੇ।
ਦੂਸਰਾ ਹੀ ਕਰੀ ਨਾ ਜੀ। ਆਹ ਦੇਖ ਲਓ, ਕਿਵੇਂ ਮਰਜ਼ੀ ਕਰੀ ਚੱਲੋ।
ਤੇ ਦੇਖ ਸਕਦੇ ਹੋ ਦੋਸਤੋ ਤੁਸੀਂ, ਤੇ ਬਾਈ ਨੇ ਬਹੁਤ ਹੀ ਮਿਹਨਤ ਦੇ ਨਾਲ ਜਿਹੜੇ ਜਾਨਵਰ ਆ ਉਹ ਸਾਂਭ ਸੰਭਾਲ ਕੀਤੀ ਹੋਈ ਹੈ। ਉਹਨਾਂ ਦੀ ਸਾਂਭ ਸੰਭਾਲ, ਜਿਹੜਾ ਹੋਰਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹ ਮਿਹਨਤ ਦਾ ਮੁੱਲ ਬਾਈ ਹੋਰਾਂ ਦਾ ਅੱਜ ਮੁੜ ਚੁੱਕਿਆ ਹੈ। ਬਾਈ ਹੋਰਾਂ ਕੋਲੇ ਬਹੁਤ ਹੀ ਸੋਹਣੇ ਜਾਨਵਰ ਹੈ ਤੇ ਬਾਈ ਹੋਰਾਂ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਇਹ ਘਰੇ ਸਾਂਭ ਸੰਭਾਲ ਕਰਦੇ ਆ ਇਹਨਾਂ ਜਾਨਵਰਾਂ ਦੀ। ਤੇ ਬਾਕੀ ਆਪਾਂ ਕਰਦੇ ਆ ਬਾਈ ਹੋਰਾਂ ਨਾਲ ਗੱਲਾਂ ਬਾਤਾਂ ਤੇ ਮਿਲਾਉਣੇ ਆ ਤੁਹਾਨੂੰ ਸਾਰੇ ਜਿੰਨੇ ਬਾਈ ਹੋਰਾਂ ਦੇ ਯਾਰ ਮਿੱਤਰ ਆਏ ਆ, ਕਰਦੇ ਆ ਆਪਾਂ ਗੱਲਾਂ ਬਾਤਾਂ ਬਾਈ ਹੋਰਾਂ ਨਾਲ।
ਹਾਂ, ਇਹਦੀ ਵੀ ਲੈ ਡਾਰੇ ਦਾ ਵੀ ਉੱਥੋਂ ਆਜੂ ਹੁਣ, ਦੇਖ ਡਾਰੇ ਦਾ।
ਤੇ ਦੇਖ ਸਕਦੇ ਹੋ ਦੋਸਤੋ ਤੁਸੀਂ ਬਾਈ ਹੋਰਾਂ ਕੋਲੇ ਜਾਨਵਰ, ਇੱਕ ਵਾਰੀ ਫੇਰ ਝਾਤ ਮਰਾਉਣੇ ਆ ਤੁਹਾਨੂੰ। ਬਹੁਤ ਹੀ ਸੋਹਣੇ ਤੇ ਸ਼ੌਕੀਨ ਜਾਨਵਰ ਹੈ ਬਾਈ ਕੋਲੇ ਸਾਰੇ, ਜਿੰਨੇ ਵੀ ਬਾਈ ਕੋਲੇ ਜਾਨਵਰ ਹੈ ਨੁਕਰੇ ਦੇਖ ਸਕਦੇ ਹੋ ਤੁਸੀਂ, ਘੋੜੀਆਂ ਤੇ ਬਸ਼ੇਰੀਆਂ ਬਾਈ ਕੋਲੇ। ਤੇ 28 ਸਾਲਾਂ ਦੀ ਜਿਹੜੀ ਮਿਹਨਤ ਆ ਉਹ ਬਾਈ ਦੀ 28 ਸਾਲਾਂ ਦੀ ਮਿਹਨਤ ਹੈ ਜਿਹੜੀ ਬੋਲਦੀ ਹੈ ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ ਤੁਸੀਂ 28 ਸਾਲਾਂ ਦੀ ਮਿਹਨਤ ਆ।
ਉਹ ਮਹਾਰਾਣਾ ਰੋਡ ਤੋਂ 10 ਮਹੀਨੇ ਦੀ ਗੱਭਣ ਹੈ।
ਤੇ ਅੱਛਾ ਬਾਈ, ਇਹਦੀ ਕੀ ਡਿਟੇਲ ਹੈ ਇਸ ਦੀ?
ਇਹ ਬਾਈ ਆਪਣੇ ਖਲੀ ਘੋੜੇ ਦੀ ਧੀ ਆ।
ਅੱਛਾ।
ਤੇ 66 ਇੰਚ ਹਾਈਟ ਹੈ ਇਹਦੀ।
ਠੀਕ ਹੈ, 66 ਇੰਚ ਹਾਈਟ।
ਹਾਂਜੀ, ਹੁਣ ਇਹ ਤੀਜੀ ਵਾਰ ਗੱਭਣ ਹੈ ਮਹਾਰਾਣਾ ਡੋਟ ਤੋਂ, 10 ਮਹੀਨਿਆਂ ਦੀ।
ਠੀਕ ਹੈ।
ਔਰ ਬੱਚੇ ਪਹਿਲਾਂ ਵੀ ਬਹੁਤ ਸੋਹਣੇ ਕੱਢੇ ਆ। ਉਹ ਜਿਹੜਾ ਆਪਣਾ ਘੋੜਾ ਹੈ, ਇਸੇ ਦਾ ਹੀ ਬੱਚਾ ਉਹ।
ਠੀਕ ਹੈ, ਠੀਕ ਹੈ, ਠੀਕ ਹੈ, ਇਸੇ ਦਾ ਹੀ ਉਹ
ਹਾਂਜੀ, ਬੈਲਾਰੂਸ ਦੀ ਜਿਹੜੀ ਬੱਚੀ ਆ, ਉਹ ਵੀ ਇਸੇ ਦੀ ਆ।
ਠੀਕ ਹੈ, ਠੀਕ ਹੈ। ਤੇ ਅੱਛਾ, ਜਿਹੜਾ ਆਪਣੇ ਕੋਲੇ ਘੋੜਾ, ਉਹ ਵੀ ਇਸ ਦਾ ਬੱਚਾ ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਬਾਈ ਹੋਰਾਂ ਦੀ ਜਿਹੜੀ ਵੱਡੀ ਘੋੜੀ ਹੈ, ਜਿਹੜਾ ਘੋੜਾ ਤੁਹਾਨੂੰ ਦਿਖਾਇਆ, ਉਹ ਇਸੇ ਘੋੜੀ ਦਾ ਬੱਚਾ ਹੈ।
ਇਸੇ ਦਾ ਹੀ ਹੈ ਜੀ।
ਤੇ ਇਹਦੇ ਬਾਰੇ ਬਾਈ?
ਇਹ ਹਬੋਰ ਲਾਈਨ ਦੀ ਆ ਗਈ ਬਾਈ।
ਅੱਛਾ, ਹਬੋਰ ਲਾਈਨ ਦੀ।
ਹਾਂਜੀ।
ਠੀਕ ਹੈ।
ਇਹ ਤੀਜੀ ਵਾਰ ਗੱਭਣ ਹੈ ਸਮੁੰਦਰ ਘੋੜੇ ਦੇ ਬੱਚੇ ਤੋਂ, ਰਵੀ ਮੋਹਨਪੁਰਾ, ਉਹਦੇ ਕੋਲੇ ਬਾਦਲ ਘੋੜਾ, 68 ਇੰਚ ਘੋੜੇ ਦੀ ਹਾਈਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਪੰਜਵਾਂ ਮਹੀਨਾ ਲੱਗ ਗਿਆ ਬਾਈ, ਇਹ 15 ਤਰੀਕ ਤੋਂ ਹੁਣ ਲੱਗ ਜੂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਹੜੀ ਬਾਈ ਹੋਰਾਂ ਦੀ ਮਿਹਨਤ ਹੈ, ਉਹ ਬੋਲਦੀ ਹੈ। ਤੇ ਮਿਹਨਤ ਦਾ ਫਲ ਹੈ ਦੋਸਤੋ, ਜੇ ਤੁਸੀਂ ਮਿਹਨਤ ਕਰੋਗੇ ਤਾਂ ਫਲ ਤੁਹਾਨੂੰ ਮਿਲਦਾ ਹੈ।
ਹਾਂਜੀ, ਆ ਦੇਖ ਲਓ।
ਤੇ ਆਹ ਦੇਖ ਸਕਦੇ ਹੋ ਤੁਸੀਂ ਬਾਈ ਹੋਰਾਂ ਦੇ ਕੋਲੇ ਜਾਨਵਰ ਬਹੁਤ ਹੀ ਸੋਹਣੇ ਤੇ ਪੂਰੀ ਸਾਂਭ ਸੰਭਾਲ ਬਾਈ ਹੋਰਾਂ ਦੀ ਹੈ, ਫੁੱਲ ਮਿਹਨਤ ਆਪ ਕਰਦੇ ਆ ਬਾਈ ਹੋਰੇ। ਤੇ ਹੁਣ ਮਿਲਾਉਣੇ ਆ ਤੁਹਾਨੂੰ ਆਪਾਂ ਬਾਈ ਹੋਰਾਂ ਦੇ ਜਿਹੜੇ ਯਾਰ ਬੇਲੀ ਆਏ ਆ ਤੇ ਕਰਦੇ ਆ ਗੱਲਾਂ ਬਾਤਾਂ। ਹਾਂਜੀ ਦੋਸਤੋ, ਆਪਾਂ ਕਰਦੇ ਆ ਬਾਈ ਹੋਰਾਂ ਨਾਲ ਗੱਲਾਂ ਬਾਤਾਂ। ਤੇ ਬਾਈ ਆਪਣੇ ਨਾਲ ਬੈਠੇ ਬਾਈ ਹੰਸਰਾਜ ਜੀ, ਬਾਕੀ ਨਾਲ ਗੁਰੂ ਕੀ ਫੌਜ ਬੈਠੀ ਹੈ ਤੇ ਬਾਈ ਗੁਰਸੇਵਕ ਜੀ ਬੈਠੇ, ਬਾਈ ਹੰਸਰਾਜ ਜੀ ਦੇ ਬੇਟਾ। ਤੇ ਬਾਈ ਨੂੰ ਜਿਹੜਾ ਘੋੜੀਆਂ ਦਾ ਸ਼ੌਂਕ ਹੈ, ਆਪਾਂ ਪੁੱਛਦੇ ਹਾਂ। ਬਾਈ ਜੀ, ਕਦੋਂ ਤੋਂ ਸ਼ੌਂਕ ਹੈ ਤੁਹਾਨੂੰ ਘੋੜੀਆਂ ਦਾ?
ਬਾਈ, ਪਹਿਲਾਂ ਤਾਂ ਤੁਹਾਡਾ ਲੱਖ ਲੱਖ ਸ਼ੁਕਰ ਕਰੀਏ ਨਾ, ਉਹ ਵੀ ਥੋੜਾ, ਸਾਡਾ ਸੁਪਨਾ ਪੂਰਾ ਹੋ ਗਿਆ। ਲੋਕਾਂ ਦੀਆਂ ਵੀਡੀਓ ਦੇਖਦੇ ਹੁੰਦੇ ਸੀ, ਕਦੇ ਅਸੀਂ ਵੀ ਯਾਰ ਕਦੇ ਵੀਡੀਓ ਬਣਾਵਾਂਗੇ ਤੇ ਅਸੀਂ ਵੀ ਐਂ ਬੈਠਾਂਗੇ ਭਰਾ ਜੁੜ ਕੇ। ਤਾਂ ਤੁਹਾਡਾ ਲੱਖ ਲੱਖ, ਇੱਕ ਮੇਰੇ ਅਕਾਲ ਪੁਰਸ਼ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਰਹੀ ਗੱਲ ਜੀ, ਮੈਨੂੰ ਹੋ ਗਏ 28 ਸਾਲ ਇਸ ਕੰਮ ਦੇ ਵਿੱਚ ਆਏ ਨੂੰ।
ਅੱਛਾ, 28 ਸਾਲ ਹੋ ਗਏ।
ਹਾਂਜੀ, ਹਾਂਜੀ। ਤਾਂ ਸੁਪਨਾ ਆਇਆ ਸੀ ਵੀ ਐਂ ਕਰਨਾ, ਐਂ ਵਛੇਰੀਆਂ ਲਿਆਉਣੀਆਂ। ਤਾਂ ਇੱਕ ਵਾਰੀ ਦੀ ਗੱਲ ਤੁਹਾਨੂੰ ਮੈਂ ਆਪਦੀ ਖੁਦ ਦੀ ਸੁਣਾਉਣਾ। ਸਾਡੇ ਪਿੰਡ ਤੋਂ ਅਸੀਂ ਛੇ ਮੁੰਡੇ ਇੱਥੋਂ ਘੋੜੀਆਂ ਲੈਣ ਗਏ ਪੁਸ਼ਕਰ।
ਅੱਛਾ ਜੀ।
ਤਾਂ ਮੈਂ ਮੇਰਾ ਟਰੈਕਟਰ ਵੇਚਤਾ ਘੋੜੀ ਮਾਰੇ ਨੇ। ਇਹ ਕਹਿੰਦੇ, "ਯਾਰ, ਅਸੀਂ ਘੋੜੀਆਂ ਲੈਣ ਜਾਣੀਆਂ।" ਮੈਂ ਕਿਹਾ, "ਯਾਰ, ਮੈਂ ਵੀ ਲੈ ਕੇ ਆਉਣੀਆਂ ਤੇ ਮੇਰੇ ਕੋਲ ਪੈਸੇ ਤਾਂ ਹੈ ਨਾ।" ਮੈਂ ਟਰੈਕਟਰ ਆਇਸ਼ਰ ਸੀ ਮੇਰਾ ਵੇਚਤਾ ਆਪਣੀ ਬਲਕਰਨ। ਹਾਂ। ਜਦੋਂ ਵੇਚਤਾ ਨਾ ਤੇ ਇਹਨਾਂ ਨੇ ਭਾਈ ਅਸੀਂ ਜਦੋਂ ਪੁਸ਼ਕਰ ਗਏ ਨਾ ਤੇ ਕਿਸੇ ਕੋਲ ਤਾਂ ਬਈ ਪੈਸੇ ਸੀਗੇ, ਸਾਡੇ ਪਿੰਡ ਦੇ ਮੁੰਡੇ ਸਾਰੇ, ਤੇ ਇਹਨਾਂ ਨੇ ਕਿਸੇ ਨੇ ਤਾਂ ਲਈ 70,000 ਦੀ, ਕਿਸੇ ਨੇ ਲੈ ਲਈ 60,000 ਦੀ, ਕਿਸੇ ਨੇ ਲਈ 80,000 ਦੀ।
ਅੱਛਾ ਜੀ।
ਤਾਂ ਮੇਰੇ ਕੋਲ ਇੱਕ ਮੁੰਡਾ ਮੇਰਾ ਨਾਲ ਲੈ ਗਿਆ ਸੀ, ਉਹ ਦੋਸਤ ਨੂੰ ਮੈਂ ਕਿਹਾ, "ਯਾਰ ਬਾਈ, ਮੈਂ ਤਾਂ ਯਾਰ ਚੰਗੀ ਲੈਣੀ ਸੀ ਕੋਈ ਘੋੜੀ।" ਕਹਿੰਦੇ, "ਯਾਰ ਹੰਸਰਾਜ, ਤੇਰੇ ਕੋਲੇ ਤਾਂ ਹੈ ਹੀ 32,000 ਰੁਪਈਆ।" ਤਾਂ ਮੈਂ ਕਿਹਾ, "ਯਾਰ, ਤੂੰ ਮੈਨੂੰ 32,000 ਦੀ ਜਿਹੀ ਆਉਂਦੀ ਆ, ਤੂੰ ਲੈ ਕੇ ਦੇ ਦੇ।"
ਠੀਕ ਹੈ।
ਤਾਂ ਬਾਈ ਮੈਨੂੰ ਨਾ ਸਫ਼ਰ ਬਾਅਦ ਦੀ ਗੱਲ ਆ, ਸਫ਼ਰ ਹੋਰ ਲੰਮਾ ਹੈ, ਉਹ ਨਹੀਂ ਦੱਸਦੇ ਤੁਹਾਨੂੰ। ਤਾਂ ਉੱਥੇ ਆ ਕੇ ਸਾਨੂੰ ਨਾ ਬਾਈ ਕੀ ਕੀਤਾ, ਲਾਲ 32,000 ਦੀ ਦੇਤੀ।
ਅੱਛਾ ਜੀ।
ਤਾਂ ਮੈਨੂੰ ਇੰਨਾ ਸ਼ੌਂਕ, ਸੂਣ ਵਾਲੀ ਘੋੜੀ ਸੀ ਤੇ ਅਸੀਂ 14 ਘੋੜੀਆਂ ਵਿੱਚ ਵਾੜ ਲਈਆਂ ਉਹਦੇ, 13, 12 ਜਿਵੇਂ ਉਹਦੇ ਵਿੱਚ। ਅੱਛਾ। ਤਾਂ ਮੈਨੂੰ ਡਾਲੇ ਦੇ ਪਿਛਲੇ ਪਾਸੇ ਲਾਤਾ, ਤਾਂ ਪਰ ਮੈਨੂੰ ਇੰਨਾ ਹੀ ਸ਼ੌਂਕ ਵੀ ਮੇਰੀ ਘੋੜੀ ਦੇ ਖਰੋਂਚ ਨਾ ਲੱਗ ਜੇ। ਮੇਰੇ ਆਪ ਦੇ ਇੱਥੇ ਲਾਗਾ ਪੈ ਗਿਆ, ਪਰ ਮੈਂ ਮੇਰਾ ਮੂਕਾ ਲਾ ਕੇ ਵੀ ਘੋੜੀ ਦੇ ਇੱਥੇ ਲਾਉਂਦਾ ਰਿਹਾ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਤਾਂ ਉਹਨੇ ਮੈਨੂੰ ਘਰੇ ਆ ਕੇ ਨਾ ਚਿੱਟੀ ਵਛੇਰੀ ਦਿੱਤੀ ਸੀ, ਜਮਾ ਜਮਾ ਲਾਲ ਘੋੜੀ ਨੇ ਚਿੱਟੀ।
ਨੁਕਰੀ।
ਕਿਉਂ? ਹਾਂਜੀ। ਉਹ ਦਿੱਤੀ ਕਿਵੇਂ? ਫਿਰ ਮੇਰਾ ਨਾ ਇਹਨਾਂ ਨਾਲ ਮੈਂ ਨਾ ਵੀ ਕਿਸੇ ਨੂੰ ਲੱਗ ਨਾ ਸ਼ੌਂਕ ਜਾਵੇ, ਮੈਨੂੰ ਜਿਹੋ ਜਿਹਾ ਸ਼ੌਂਕ ਲੱਗਿਆ ਨਾ ਵੀਰਿਆ, ਇਹਦਾ ਮੈਨੂੰ ਤਾਂ ਲੱਗਦਾ ਕਿਸੇ ਦੇ ਲੱਗ ਗਿਆ ਨਾ ਤਾਂ ਆਹ ਕੁਛ ਖੱਟ ਸਕਦਾ।
ਠੀਕ ਹੈ।
ਆ ਨਾ ਮਿਹਨਤ ਤੁਹਾਡੇ ਸਾਹਮਣੇ ਆ ਬਲਕਰਨ।
ਅੱਛਾ।
ਤੇ ਦੋਸਤੋ, ਬਾਈ ਨੇ ਜਿਹੜੀ ਗੱਲ ਦੱਸੀ ਕਿ ਟਰੈਕਟਰ ਵੇਚ ਕੇ ਮੈਂ ਘੋੜੀ ਲਈ।
ਹਾਂਜੀ।
ਤੇ ਦੋਸਤੋ, ਜਿਹੜਾ ਟਰੈਕਟਰ ਵੇਚ ਕੇ, ਟਰੈਕਟਰ ਵੀ ਇੱਕ ਜੇ ਕਹੀਏ ਤਾਂ ਕਿਸਾਨ ਦੀ ਇੱਕ ਪੁੱਤ ਹੁੰਦਾ ਹੈ।
ਹਾਂਜੀ, ਹਾਂਜੀ।
ਜਿਹਦੇ ਨਾਲ ਉਹ ਖੇਤੀ ਕਰਦਾ ਹੈ ਜਾਂ ਉਹਦਾ ਇੱਕ ਪਹਿਲਾਂ ਸੁਪਨਾ ਹੁੰਦਾ ਹੈ ਕਿਸਾਨ ਦਾ ਵੀ ਮੈਂ ਟਰੈਕਟਰ ਲੈਣਾ ਹੈ। ਤੇ ਜਦੋਂ ਬਾਈ ਨੇ ਦੱਸਿਆ ਕਿ ਮੈਂ ਟਰੈਕਟਰ ਵੇਚ ਕੇ ਘੋੜੀ ਲਈ, ਤਾਂ ਉਹ ਟਰੈਕਟਰ ਵੇਚ ਕੇ ਜੇ ਘੋੜੀ ਲਈ ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹ ਟਰੈਕਟਰ ਕਿੰਨੇ ਮੁੱਲ ਦਾ ਹੋ ਗਿਆ।
ਹੁਣ ਜੀ ਦੋਸਤੋ, ਉਹ ਗੱਲ ਮੈਂ ਦੱਸਦਾ ਜੀ, ਉਹ ਸੁਪਨਾ ਮੇਰਾ ਦੇਖੋ ਜੀ, ਮੇਰੇ ਸਤਿਗੁਰੂ ਨੇ ਕਿਤੇ ਤਾਂ ਮੈਨੂੰ ਉਦੋਂ ਉਹ ਨਹੀਂ ਜੁੜੀ ਸੀ ਤੇ ਹੁਣ ਮੇਰੇ ਸਤਿਗੁਰੂ ਨੇ ਦੇਖ ਲਓ ਤੁਹਾਡੇ ਸਾਹਮਣੇ ਕੀ ਆ, ਉਹੀ ਮੇਰਾ ਸੁਪਨਾ ਇੱਥੇ ਪੂਰਾ ਕਰਤਾ।
ਤੇ ਦੋਸਤੋ, ਉਹ ਜਿਹੜੀ ਆਪਾਂ ਗੱਲ ਟਰੈਕਟਰ ਦੀ ਕਰ ਰਹੇ ਸੀ ਤਾਂ ਬਾਈ ਨੇ ਜਿਹੜਾ ਅੱਜ ਇੱਕ ਟਰੈਕਟਰ ਵੇਚਿਆ ਸੀ 32,000 ਰੁਪਏ ਦਾ, ਤੇ ਅੱਜ ਤੁਸੀਂ ਬਾਈ ਕੋਲੇ ਦੇਖ ਸਕਦੇ ਹੋ ਵੀ ਉਹ ਟਰੈਕਟਰ ਕਿੱਡਾ ਵੱਡਾ ਟਰੈਕਟਰ ਪਿੱਛੇ ਖੜਾ ਹੈ, ਕਿ ਅੱਜ ਕਿਹੇ ਜਿਹਾ ਟਰੈਕਟਰ ਉਹ ਲੈ ਸਕਦੇ ਆ। ਇਹ ਜਾਨਵਰ, ਇਹਨਾਂ ਦੀ ਮਿਹਨਤ ਹੈ 28 ਸਾਲਾਂ ਦੀ। ਤੇ ਦੋਸਤੋ, ਕਦੇ ਵੀ ਆਪਾਂ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ, ਤੁਸੀਂ ਮਿਹਨਤ ਕਰਦੇ ਰਹੋ। ਬਾਈ ਨੇ ਜੇ 32,000 ਰੁਪਏ ਦੀ ਲਾਲ ਘੋੜੀ ਲਈ ਤਾਂ ਉਸ ਪਰਮਾਤਮਾ ਨੇ ਇਹਨਾਂ ਦੇ ਘਰ ਆ ਕੇ ਉਸ ਘੋੜੀ ਨੇ ਰੰਗ ਭਾਗ ਲਾਏ ਤਾਂ ਇੱਕ ਨੁਕਰੀ ਵਛੇਰੀ ਦਿੱਤੀ। ਕਹਿਣ ਦਾ ਭਾਵ ਕਿ ਇੱਕ ਟਰੈਕਟਰ ਵੇਚ ਕੇ ਜਿਹੜਾ ਇਹ ਘੋੜੀਆਂ ਦਾ ਸੁਪਨਾ ਬਾਈ ਨੇ ਪੂਰਾ ਕੀਤਾ। ਤੇ ਬਾਈ, ਹੋਰ ਦੱਸੋ, ਇਹਨਾਂ ਦੀ ਸਾਂਭ ਸੰਭਾਲ ਕਿਵੇਂ ਹੈ ਇਹ?
ਸਾਂਭ ਸੰਭਾਲ ਤਾਂ ਜੀ ਇਹਨਾਂ ਦੀ ਨਾ ਦਿਲੋਂ ਕਰਨੀ ਚਾਹੀਦੀ ਆ।
ਠੀਕ ਹੈ।
ਤੇ ਵੀ ਹੁਣ ਲੋਕ ਕਹਿੰਦੇ ਆ ਵੀ ਦਿਲੋਂ ਬਾਹਲੀ ਸੰਭਾਲ ਹੋਣੀ ਚਾਹੀਦੀ ਇਹਨਾਂ ਦੀ, ਵੀ ਅੰਦਰੋਂ ਤਾਰ ਇਹਨਾਂ ਦੀ ਤੇ ਇੱਕ ਹੋਣੀ ਚਾਹੀਦੀ ਆ। ਜਿਹੋ ਜੀ ਮਰਜ਼ੀ ਉਹ ਜੀ ਬੱਚਾ ਲੈ ਸਕਦਾ ਕੋਈ ਬੰਦਾ। ਤੇ ਰਹੀ ਦੂਜੀ ਗੱਲ, ਸਾਡਾ ਉਹ ਘਰ ਸੀ, ਉੱਥੇ ਮੇਰੀ ਘੋੜੀ ਸੀਗੀ, ਜਗ੍ਹਾ ਥੋੜ੍ਹੀ ਸੀ। ਜਿੱਦੇ ਅਸੀਂ ਦੁਬਾਰੇ ਉਹ ਘੋੜੀ ਲਿਆਂਦੀ ਤੇ ਆਹ ਜਗ੍ਹਾ ਹੈ ਨਾ ਸਾਨੂੰ ਪੰਜਵੇਂ ਦਿਨ ਮਿਲ ਗਈ ਸੀ। ਆਹ ਇਹਨਾਂ ਦੇ ਭਾਗਾਂ ਦੀ, ਪੰਜਵੇਂ ਦਿਨ ਕੋ ਆਹ ਸਾਨੂੰ ਜਗ੍ਹਾ ਦੇ ਦਿੱਤੀ।
ਤੇ ਦੋਸਤੋ, ਦੇਖ ਸਕਦੇ ਹੋ, ਜਿਹੜੇ ਘੋੜੇ ਜਾਂ ਘੋੜੀਆਂ, ਇਹ ਪਹਿਲਾਂ ਤੋਂ ਗੁਰੂ ਸਾਹਿਬ ਹੋਰਾਂ ਤੋਂ ਚੱਲਦੀ ਆ ਰਹੀ ਹੈ ਰੀਤ ਹੈ ਜਿਹੜੀ। ਤੇ ਨਾਲ ਆਪਣੇ ਗੁਰੂ ਕੀ ਫੌਜ ਵੀ ਬੈਠੀ ਹੈ।
ਹਾਂਜੀ, ਹਾਂਜੀ।
ਤੇ ਇਹ ਵੀ ਕੁਝ ਦੱਸਣਗੇ ਆਪਾਂ ਨੂੰ। ਖਾਲਸਾ ਜੀ, ਤੁਸੀਂ ਵੀ ਸਾਨੂੰ ਦੱਸੋ ਕੋਈ ਘੋੜੀਆਂ ਬਾਰੇ।
ਜੀ, ਇਹ ਜੋ ਘੋੜੀਆਂ ਦਾ ਸਫ਼ਰ ਹੈ, ਸਭ ਤੋਂ ਪਹਿਲਾਂ ਤਾਂ ਇਹ ਜਿਹਦੇ ਤੇ ਸਤਿਗੁਰਾਂ ਦੀ ਮਿਹਰ ਹੁੰਦੀ ਹੈ, ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ, ਰਹਿਮਤ ਹੁੰਦੀ ਹੈ, ਹਾਂਜੀ, ਇਹ ਉਹਨਾਂ ਦੇ ਘਰ ਜਨਮਦੇ ਆ।
ਠੀਕ ਹੈ।
ਸਭ ਤੋਂ ਵੱਡੀ ਗੱਲ ਹੈ ਜਿਹੜੀ। ਫਿਰ ਉਸ ਤੋਂ ਬਾਅਦ ਜਿਹੜਾ ਬੰਦਾ ਇਹਨਾਂ ਨੂੰ ਪ੍ਰੇਮ ਕਰਦਾ ਹੈ, ਸਾਡੇ ਨਿਹੰਗ ਸਿੰਘਾਂ ਦੇ ਬੋਲੇ ਦੇ ਵਿੱਚ ਜੇ ਕਹੀਏ ਤਾਂ ਇਹਨਾਂ ਨੂੰ ਜਾਨ ਭਾਈ ਕਿਹਾ ਜਾਂਦਾ, ਜਾਨ ਤੋਂ ਵੀ ਪਿਆਰਾ, ਭਰਾਵਾਂ ਵਰਗਾ।
ਭਰਾਵਾਂ ਵਰਗਾ।
ਹਾਂਜੀ, ਇਸ ਘੋੜੇ ਨੂੰ ਜਾਨ ਭਾਈ ਕਿਹਾ ਜਾਂਦਾ ਹੈ।
ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਗੁਰੂ ਸਾਹਿਬ ਨੇ ਕਿੱਡਾ ਵੱਡਾ ਅਹੁਦਾ ਦਿੱਤਾ, ਜਾਨ ਭਾਈ।
ਹਾਂਜੀ, ਹਾਂਜੀ।
ਜਾਨ ਤੋਂ ਪਿਆਰਾ ਭਰਾ। ਤਾਂ ਜਿਹੜਾ ਨਿਹੰਗ ਸਿੰਘਾਂ ਦੇ ਬੋਲਬਾਲੇ 'ਚ ਹੈ, ਬਹੁਤ ਹੀ ਇਸ ਜਾਨਵਰਾਂ ਨੂੰ ਪਿਆਰ ਸਤਿਕਾਰ ਦਿੱਤਾ ਗਿਆ ਹੈ। ਤੇ ਹੋਰ ਦੱਸੋ ਬਾਬਾ ਜੀ ਤੁਸੀਂ ਇਹਨਾਂ ਬਾਰੇ, ਘੋੜੀਆਂ ਬਾਰੇ।
ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਇਸ ਸ਼ੌਂਕ ਦੇ ਵਿੱਚ ਪੈ ਗਿਆ, ਉਹਨੂੰ ਹੋਰ ਦੁਨੀਆ ਦੇ ਰੰਗ ਸਭ ਫਿੱਕੇ ਲੱਗਣ ਲੱਗ ਜਾਣਗੇ।
ਠੀਕ ਹੈ ਜੀ।
ਕਿਉਂਕਿ ਮਹਾਰਾਜ, ਜਿਹੜਾ ਇਹਨਾਂ ਦਾ ਸਫ਼ਰ ਆ ਨਾ, ਜਿਹੜਾ ਇਨਸਾਨ ਇਸ ਸਫ਼ਰ ਨੂੰ ਤੈਅ ਕਰੇਗਾ, ਹਾਂਜੀ, ਉਸ ਦੇ ਘਰੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੁੱਧਾਂ ਪੁੱਤਾਂ ਦੀਆਂ ਦਾਤਾਂ ਤਾਂ ਕੀ, ਹੋਰ ਬਥੇਰੀਆਂ ਦਾਤਾਂ ਦੇਂਦਾ ਦੇਹ ਲੈਂਦੇ ਥੱਕ ਪਾਹੇ। ਫਿਰ ਤਾਂ ਉਹ ਦਾਤਾਂ ਦੇਣ ਵਾਲਾ ਦਿੰਦਾ ਰਹੂਗਾ, ਲੈਣ ਵਾਲਾ ਦਾਤਾਂ ਥੱਕ ਜਾਊਗਾ।
ਸੱਤ ਵਚਨ ਗੱਲ ਆ ਜੀ ਇਹ।
ਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਬਾਣੀ ਦੇ ਵਿੱਚ ਵੀ ਜਿਹੜੇ ਸ਼ਬਦ ਬਿਰਾਜਮਾਨ ਹੈ ਵੀ ਦੇਂਦਾ ਲੇਹ ਲੈਂਦੇ ਥੱਕ ਪਾਏ, ਤੇ ਤੁਹਾਡੇ ਸਾਹਮਣੇ ਹੈ ਗੁਰੂ ਸਾਹਿਬ ਦੇਣ ਤੋਂ ਇਨਕਾਰ ਨਹੀਂ ਕਰਦਾ, ਲੈਣ ਵਾਲਾ ਜਿਹੜਾ ਉਹ ਥੱਕ ਜਾਂਦਾ, ਪਰ ਗੁਰੂ ਸਾਹਿਬ ਦੇਣ ਤੋਂ ਨਹੀਂ ਥੱਕਦਾ ਕਦੇ ਵੀ। ਤੇ ਇਹੀ ਜਿਹੜਾ ਅੱਜ ਆਪਾਂ ਦੇਖ ਰਹੇ ਹਾਂ, ਘੋੜੀਆਂ ਦਾ ਜਿਹੜਾ ਬਾਈ ਦਾ ਸ਼ੌਂਕ ਹੈ, ਤੇ ਉਹ ਅੱਜ ਸ਼ੌਂਕ ਬੋਲਦਾ ਹੈ।
ਹਾਂਜੀ। ਹਾਂਜੀ, ਹਾਂਜੀ, ਸ਼ੌਂਕ ਇੱਥੇ ਲਾ ਗਿਆ ਜੀ।
ਤੇ ਬਹੁਤ ਟਾਈਮ ਹੋ ਗਿਆ ਸਾਨੂੰ ਗੱਲਾਂ ਬਾਤਾਂ ਕਰਦਿਆਂ ਨੂੰ। ਕਈ ਵਾਰੀ ਗੱਲਾਂ ਬਾਤਾਂ ਅਸੀਂ ਪਹਿਲਾਂ ਕੀਤੀਆਂ ਬਾਈ, ਅੱਜ ਕਰਦੇ ਆਂ, ਕੱਲ ਕਰਾਂਗੇ ਤੁਹਾਡਾ ਵੀਡੀਓ। ਤੇ ਦੋਸਤੋ, ਕੁਝ ਸਮਾਂ ਪਹਿਲਾਂ ਅਸੀਂ ਬਿਜੀ ਸੀ ਤੇ ਅੱਜ ਫਰੀ ਸੀ, ਬਾਈ ਕੋਲੇ ਕੀਤੀਆਂ ਗੱਲਾਂ ਬਾਤਾਂ ਤੇ ਬੜਾ ਆਨੰਦ ਆਇਆ। ਤੇ ਪੂਰੇ ਹੋਰ ਵੀ ਜਿਹੜੇ ਸਾਥੀ ਬਾਈ ਹੋਰਾਂ ਕੋਲੇ ਆਏ, ਉਹਨਾਂ ਨਾਲ ਮਿਲ ਕੇ ਬਹੁਤ ਅੱਛਾ ਲੱਗਿਆ।
ਬੜਾ ਆਨੰਦ ਆਇਆ ਜੀ
ਤੇ ਦੋਸਤੋ, ਬਾਕੀ ਆਪਾਂ ਫੇਰ ਅਗਲੇ ਪਾਰਟ 'ਚ ਤੁਹਾਨੂੰ ਦਿਖਾਵਾਂਗੇ ਬਾਈ ਕੋਲੇ ਜਾਨਵਰ ਤੇ ਘੋੜੇ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ ਅਗਲੇ 6 ਮਹੀਨਿਆਂ ਦੇ ਅੰਦਰ।
ਘੋੜਾ। ਹਾਂ, 6 ਮਹੀਨੇ।
ਠੀਕ ਹੈ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, welcome.
Channel ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਦੱਬ ਕੇ ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ।
ਭਰਾਵਾਂ ਨੂੰ। ਦੱਸਿਓ ਸਾਨੂੰ ਜੀ ਬਾਈ ਦੀ ਮਿਹਨਤ ਕੀ ਰੰਗ ਲਿਆਉਂਦੀ ਹੈ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ।